ਦੇਸ਼ ਲਈ ਮਰ ਜਾਵਣ ਵਾਲੇ ਕਦੇ ਨਹੀਂ ਮਰਿਆ ਕਰਦੇ, ਕੌਮਾਂ ਦੇ ਇਤਿਹਾਸ ਅਜੇ ਤੱਕ ਪਏ ਗਵਾਹੀ ਭਰਦੇ। ਸੂਰਜ ਵਾਂਗੂ ਚਮਕ ਰਹੇ ਮਰਜੀਵੜਿਆਂ ਦੇ ਨਾਂ, ਉਹਨਾਂ ਅਮਰ ਸ਼ਹੀਦਾਂ ਨੂੰ ਮੇਰਾ ਲੱਖ ਵਾਰੀ ਪ੍ਰਣਾਮ, ਮੇਰਾ ਲੱਖ ਵਾਰੀ ਪ੍ਰਣਾਮ। ਉਹਦੇ ਪਰਿਵਾਰ ਨੂੰ ਪ੍ਰਣਾਮ, ਉਸ ਮਾਂ ਨੂੰ ਪ੍ਰਣਾਮ ਜਿਸ ਮਾਂ ਨੇ ਇੱਕ ਬਹਾਦਰ ਪੁੱਤ ਨੂੰ ਜਨਮ ਦਿੱਤਾ। ਅਗਨੀਵੀਰ ਨੌਜਵਾਨ ਜੋ 1.75 ਸਾਲ ਤੋਂ ਆਰਮੀ ਦੇ ਵਿੱਚ ਡਿਊਟੀ ਕਰ ਰਿਹਾ ਔਰ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਆਪਣੀ ਮਾਂ ਦੇ ਗਲ ਲੱਗ ਕੇ ਮਿਲ ਰਿਹਾ ਔਰ ਆਰਮੀ ਵਾਲੇ ਵੀਰ ਜਿਹੜੇ ਆ ਉਹ ਕਿੱਦਾਂ ਹੱਥ ਲਾਉਣ ਡਏ ਤੇ ਉਹਦਾ ਪਿਓ ਤੇ ਉਹਦੀ ਮੰਮੀ ਕਿੱਦਾਂ ਉਹਨੂੰ ਚੁੰਮ ਰਹੇ, ਕਿੱਦਾਂ ਪਿਆਰ ਦੇ ਰਹੇ। ਔਰ ਉਹ ਨੌਜਵਾਨ ਭਾਰਤ ਪਾਕਿਸਤਾਨ ਦੀ ਜੰਗ ਦੇ ਵਿੱਚ ਹੱਸ ਕੇ ਸ਼ਹਾਦਤ ਪਾਉਂਦਾ ਹੈ ਇਸ ਵਤਨ ਲਈ। ਔਰ ਉਹ ਮੂਰਖਾਂ ਨੂੰ ਮੈਂ ਇੱਥੇ ਲਾਹਨਤਾਂ ਪਾਉਣਾ ਚਾਹੁੰਦਾ ਜਿਹੜੇ ਕਹਿੰਦੇ ਨਾ ਲਹਿੰਦੇ ਪੰਜਾਬ ਵਾਲੇ ਪਾਕਿਸਤਾਨ ਵਾਲੇ ਸਾਡੇ ਭਰਾ, ਉਹ ਲਾਹਨਤੀਓ, ਉਹ ਨਹੀਂ ਭਰਾ, ਭਰਾ ਸਾਡਾ ਇਹ ਸੀ ਜਿਹਨੇ ਇਸ ਦੇਸ਼ ਲਈ, ਪੰਜਾਬ ਲਈ, ਇਸ ਮੁਲਕ ਲਈ, ਸਾਡੇ ਲਈ ਉਹ ਬਾਰਡਰ ਤੇ ਸ਼ਹਾਦਤ ਪਾਈ। ਕਿ ਜਿਹੜੇ ਨੌਜਵਾਨ ਦੀ ਫਰੀਦਕੋਟ ਦੇ ਵਿੱਚ ਸ਼ਹਾਦਤ ਹੋਈ ਆ, ਉਸ ਸਿੱਖ ਨੌਜਵਾਨ ਦੀ ਸ਼ਹਾਦਤ ਤੇ ਨਾ ਤੇ ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ ਤੇ ਨਾ ਪ੍ਰਸ਼ਾਸਨ ਦਾ ਅਧਿਕਾਰੀ। ਸੋ ਗੁਰੂ ਨਗਰੀ ਤੋਂ ਸ਼ੁਰੂਆਤ ਕੀਤੀ ਆ ਕਿ ਮੈਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਇੱਕ ਚਿੱਠੀ ਹੈ ਮੈਡਮ ਡੀਸੀ ਦੇ ਥਰੂ ਲਿਖੀ ਆ ਕਿ ਜੋ ਪਰਿਵਾਰ ਦਾ ਬਣਦਾ ਮਾਣ ਸਨਮਾਨ ਉਹ ਦਿੱਤਾ ਜਾਵੇ, ਜੋ ਇੱਕ ਸ਼ਹੀਦ ਦਾ ਮਾਣ ਸਨਮਾਨ ਹੁੰਦਾ ਉਹਨਾਂ ਨੂੰ ਦਿੱਤਾ ਜਾਵੇ। ਕਿਉਂ? ਕਿਉਂਕਿ ਸ਼ਹੀਦ ਜਿਹੜੇ ਆ ਨਾ, ਉਹਨਾਂ ਕਰਕੇ ਤੇ ਧਰਤੀ ਸ਼ਹੀਦਾਂ ਦੀ ਆ।
ਇਹਨਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ ਤੁਸੀਂ ਸਾਫ਼ ਦੇਖਿਆ ਹੋਵੇਗਾ ਕਿ ਇੱਕ ਨੌਜਵਾਨ ਜੋ ਕਿ ਆਰਮੀ ਦੀ ਭਰਤੀ ਤੋਂ ਬਾਅਦ ਆਪਣੇ ਮਾਂ, ਆਪਣੇ ਬਾਪ, ਆਪਣੇ ਯਾਰਾਂ ਦੋਸਤਾਂ ਨੂੰ ਮਿਲਣ ਲਈ ਪਹੁੰਚਦਾ ਹੈ, ਬੱਸ ਦੇ ਉੱਤੋਂ ਉਤਰਦਾ ਹੈ ਤਾਂ ਗਲ ਲਾ ਕੇ ਪਰਿਵਾਰ ਹੈ ਜਿਹੜਾ ਬੜਾ ਖੁਸ਼ ਹੁੰਦਾ, ਮਗਰ ਕੁਝ ਸਮਾਂ ਲੰਘਦਾ ਹੈ ਤਾਂ ਉਸ ਵੀਰ ਨੂੰ ਸ਼ਹੀਦੀ ਪ੍ਰਾਪਤ ਹੁੰਦੀ ਹੈ ਜੰਗ ਦੌਰਾਨ। ਤਾਂ ਜਦੋਂ ਘਰ ਦੇ ਵਿੱਚ ਇਹ ਖਬਰ ਪਹੁੰਚਦੀ ਹੈ, ਘਰ ਦੇ ਵਿੱਚ ਜਿਹੜਾ ਉਹ ਦੁੱਖ ਵੀ ਝਲਕਦਾ ਹੋਇਆ ਦਿਖਾਈ ਦਿੰਦਾ ਤੇ ਜਿਹੜਾ ਘਰ ਦੇ ਵਿੱਚ ਨਮੋਸ਼ੀ ਹੈ ਉਹ ਤਾਂ ਪੈਦਾ ਹੋਣੀ ਹੋਣੀ ਹੁੰਦੀ ਹੈ। ਮਗਰ ਰੋਸ ਇਹ ਹੈ ਪਰਿਵਾਰ ਦਾ ਕਿ ਸਾਡਾ ਪੁੱਤ ਫੌਜ ਦੇ ਵਿੱਚ ਸ਼ਹੀਦ ਹੋਇਆ, ਮਗਰ ਉਸ ਦੇ ਬਾਵਜੂਦ ਵੀ ਕੋਈ ਐਮਐਲਏ, ਕੋਈ ਸਰਕਾਰ ਜਿਹੜੀ ਹੈ ਘਰ ਦੇ ਵਿੱਚ ਪਤਾ ਨਹੀਂ ਲੈਣ ਆਈ ਕਿ ਕੀ ਹਾਲ ਹੈ ਪਰਿਵਾਰ ਦਾ। ਸੋ ਉਸ ਮੁੱਦੇ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਸਮੇਂ ਸੋਨੂ ਜੰਡਿਆਲਾ ਸਮਾਜ ਸੇਵੀ ਜੋ ਨੇ, ਜੋ ਇਸ ਮੁੱਦਿਆਂ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਨੇ, ਸਰਕਾਰਾਂ ਦੇ ਵਿੱਚ ਵਿਚਰਦੇ ਰਹਿੰਦੇ ਨੇ। ਅੱਜ ਉਹਨਾਂ ਨੇ ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਾਹਨੀ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਹੈ। ਉਸ ਮੰਗ ਪੱਤਰ ਦੇ ਵਿੱਚ ਇਹ ਲਿਖਿਆ ਗਿਆ ਕਿ ਜਿਹੜੇ ਆਕਾਸ਼ਦੀਪ ਹੈ, ਜੋ ਕਿ ਫਰੀਦਕੋਟ ਦਾ ਨੌਜਵਾਨ ਹੈ, ਫੌਜ ਵਿੱਚ ਸ਼ਹੀਦ ਹੋਇਆ, ਅਗਨੀਵੀਰ ਭਰਤੀ ਹੋਇਆ ਸੀ, ਤਾਂ ਉਸ ਨੂੰ ਕੋਈ ਵੀ ਇਨਸਾਫ ਨਹੀਂ ਦਿੱਤਾ ਗਿਆ, ਕੋਈ ਹਾਲ ਚਾਲ ਪੁੱਛਣ ਨਹੀਂ ਆਇਆ। ਇਸ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਸੋਨੂ ਜੰਡਿਆਲਾ ਜੀ ਮੌਜੂਦ ਨੇ। ਸੋਨੂ ਜੀ, ਅੱਜ ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਾਹਨੀ ਹੁਣਾਂ ਕੋਲ ਪਹੁੰਚੇ ਹੋ, ਅਗਨੀਵੀਰ ਜੋ ਆਕਾਸ਼ਦੀਪ ਹੈ ਉਸ ਨੂੰ ਇਨਸਾਫ ਦਿਵਾਉਣ ਲਈ ਪਹੁੰਚੇ ਹੋ, ਸ਼ਹੀਦੀ ਦਾ ਦਰਜਾ ਪ੍ਰਾਪਤ ਕਰਵਾਉਣ ਲਈ ਪਹੁੰਚੇ ਹੋ। ਕੀ ਗੱਲਬਾਤ ਹੋਈ ਅੱਜ ਡੀਸੀ ਮੈਮ ਨਾਲ ਤੇ ਕੀ ਉਹਨਾਂ ਨੇ ਆਸ਼ਵਾਸਨ ਦਵਾਇਆ?
ਸਭ ਤੋਂ ਪਹਿਲਾਂ ਤਾਂ ਮੈਂ ਆਕਾਸ਼ਦੀਪ ਸ਼ਹੀਦ ਦੇ ਲਈ ਦੋ ਲਫ਼ਜ਼ ਕਹੂੰਗਾ। ਦੇਸ਼ ਲਈ ਮਰ ਜਾਵਣ ਵਾਲੇ ਕਦੇ ਨਹੀਂ ਮਰਿਆ ਕਰਦੇ, ਕੌਮਾਂ ਦੇ ਇਤਿਹਾਸ ਅਜੇ ਤੱਕ ਪਏ ਗਵਾਹੀ ਭਰਦੇ। ਸੂਰਜ ਵਾਂਗੂ ਚਮਕ ਰਹੇ ਮਰਜੀਵੜਿਆਂ ਦੇ ਨਾਂ, ਉਹਨਾਂ ਅਮਰ ਸ਼ਹੀਦਾਂ ਨੂੰ ਮੇਰਾ ਲੱਖ ਵਾਰੀ ਪ੍ਰਣਾਮ, ਮੇਰਾ ਲੱਖ ਵਾਰੀ ਪ੍ਰਣਾਮ। ਸੋ ਐਸੇ ਯੋਧੇ ਨੂੰ, ਐਸੇ ਬਹਾਦਰ ਇਸ ਧਰਤੀ ਦੇ ਆਰਮੀ ਦੇ ਜਵਾਨ ਨੂੰ ਮੇਰਾ ਲੱਖ ਵਾਰੀ ਪ੍ਰਣਾਮ, ਉਹਦੇ ਪਰਿਵਾਰ ਨੂੰ ਪ੍ਰਣਾਮ, ਉਸ ਮਾਂ ਨੂੰ ਪ੍ਰਣਾਮ ਜਿਸ ਮਾਂ ਨੇ ਇੱਕ ਬਹਾਦਰ ਪੁੱਤ ਨੂੰ ਜਨਮ ਦਿੱਤਾ। ਫਰੀਦਕੋਟ ਦੇ ਪਿੰਡ ਚਹਿਲ ਦਾ ਰਹਿਣ ਵਾਲਾ ਇੱਕ ਅਗਨੀਵੀਰ ਨੌਜਵਾਨ ਜੋ 1.75 ਸਾਲ ਤੋਂ ਆਰਮੀ ਦੇ ਵਿੱਚ ਡਿਊਟੀ ਕਰ ਰਿਹਾ ਔਰ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਆਪਣੀ ਮਾਂ ਦੇ ਗਲ ਲੱਗ ਕੇ ਮਿਲ ਰਿਹਾ ਔਰ ਆਰਮੀ ਵਾਲੇ ਵੀਰ ਜਿਹੜੇ ਆ ਉਹ ਕਿੱਦਾਂ ਹੱਥ ਲਾਉਣ ਡਏ ਤੇ ਉਹਦਾ ਪਿਓ ਤੇ ਉਹਦੀ ਮੰਮੀ ਕਿੱਦਾਂ ਉਹਨੂੰ ਚੁੰਮ ਰਹੇ, ਕਿੱਦਾਂ ਪਿਆਰ ਦੇ ਰਹੇ। ਔਰ ਉਹ ਨੌਜਵਾਨ ਭਾਰਤ ਪਾਕਿਸਤਾਨ ਦੀ ਜੰਗ ਦੇ ਵਿੱਚ ਹੱਸ ਕੇ ਸ਼ਹਾਦਤ ਪਾਉਂਦਾ ਇਸ ਵਤਨ ਲਈ। ਔਰ ਉਹ ਮੂਰਖਾਂ ਨੂੰ ਮੈਂ ਇੱਥੇ ਲਾਹਨਤਾਂ ਪਾਉਣਾ ਚਾਹੁੰਦਾ ਜਿਹੜੇ ਕਹਿੰਦੇ ਨਾ ਲਹਿੰਦੇ ਪੰਜਾਬ ਵਾਲੇ ਪਾਕਿਸਤਾਨ ਵਾਲੇ ਸਾਡੇ ਭਰਾ, ਉਹ ਲਾਹਨਤੀਓ, ਉਹ ਨਹੀਂ ਭਰਾ, ਭਰਾ ਸਾਡਾ ਇਹ ਸੀ ਜਿਹਨੇ ਇਸ ਦੇਸ਼ ਲਈ, ਪੰਜਾਬ ਲਈ, ਇਸ ਮੁਲਕ ਲਈ, ਸਾਡੇ ਲਈ ਉਹ ਬਾਰਡਰ ਤੇ ਸ਼ਹਾਦਤ ਪਾਈ। ਜੰਮੂ ਕਸ਼ਮੀਰ ਦੇ ਵਿੱਚ ਇਸ ਨੌਜਵਾਨ ਦੀ ਸ਼ਹੀਦੀ ਹੋਈ ਆ। ਉਹ ਮੂਰਖੋ, ਇਹ ਸਾਡਾ ਸ਼ਹੀਦ ਆ, ਉਹਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਜਿਸ ਮੁਲਕ ਦਾ ਖਾਂਦੇ ਆ ਉਸੇ ਮੁਲਕ ਦੇ ਗੁਣ ਗਾਵਾਂਗੇ। ਜਿਹੜੇ ਪੰਜਾਬ ਦੇ ਨੌਜਵਾਨ ਉਹ ਬਾਰਡਰਾਂ ਤੇ ਜਾ ਕੇ, ਇਸ ਦੇਸ਼ ਦੇ ਨੌਜਵਾਨ ਬਾਰਡਰਾਂ ਤੇ ਜਾ ਕੇ ਸਾਡੀ ਰੱਖਿਆ ਲਈ ਚਟਾਨ ਵਾਂਗ ਖੜੇ ਆ, ਉਹ ਹਮੇਸ਼ਾ ਸਾਡੇ ਲਈ ਸ਼ਹੀਦ ਨੇ। ਉਹਨਾਂ ਦੀ ਜਗ੍ਹਾ ਸਾਡੇ ਦਿਲ 'ਚ ਆ, ਕਿਉਂਕਿ ਸਾਡੀ ਆਰਮੀ ਪਰਮਾਤਮਾ ਤੋਂ ਬਾਅਦ ਜੇਕਰ ਮੈਂ ਕਿਸੇ ਤੇ ਯਕੀਨ ਕਰਦਾ, ਮੇਰੇ ਦੇਸ਼ ਦੀ ਆਰਮੀ, ਮੇਰੇ ਦੇਸ਼ ਦੀ ਆਰਮੀ ਮੇਰੇ ਲਈ ਸਨਮਾਨ ਆ। ਔਰ ਮੈਂ ਅੱਜ ਜਿਸ ਨੌਜਵਾਨ ਦੇ ਲਈ ਆਇਆ, ਡੀਸੀ ਮੈਡਮ ਨੂੰ ਮਿਲ ਕੇ ਗਿਆ, ਉਹਨਾਂ ਨੂੰ ਦੱਸੀ ਸਾਰੀ ਗੱਲ ਕਿ ਜਿਹੜੇ ਨੌਜਵਾਨ ਦੀ ਫਰੀਦਕੋਟ ਦੇ ਵਿੱਚ ਸ਼ਹਾਦਤ ਹੋਈ ਆ, ਉਸ ਸਿੱਖ ਨੌਜਵਾਨ ਦੀ ਸ਼ਹਾਦਤ ਤੇ ਨਾ ਤੇ ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ ਤੇ ਨਾ ਪ੍ਰਸ਼ਾਸਨ ਦਾ ਅਧਿਕਾਰੀ। ਸੋ ਗੁਰੂ ਨਗਰੀ ਤੋਂ ਸ਼ੁਰੂਆਤ ਕੀਤੀ ਆ। ਇਹ ਮੈਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਇੱਕ ਚਿੱਠੀ ਹੈ ਮੈਡਮ ਡੀਸੀ ਦੇ ਥਰੂ ਲਿਖੀ ਆ ਕਿ ਜੋ ਪਰਿਵਾਰ ਦਾ ਬਣਦਾ ਮਾਨ ਸਨਮਾਨ ਉਹ ਦਿੱਤਾ ਜਾਵੇ, ਜੋ ਇੱਕ ਸ਼ਹੀਦ ਦਾ ਮਾਨ ਸਨਮਾਨ ਹੁੰਦਾ ਉਹਨਾਂ ਨੂੰ ਦਿੱਤਾ ਜਾਵੇ। ਕਿਉਂ? ਕਿਉਂਕਿ ਸ਼ਹੀਦ ਜਿਹੜੇ ਆ ਨਾ, ਉਹਨਾਂ ਕਰਕੇ ਤੇ ਧਰਤੀ ਸ਼ਹੀਦਾਂ ਦੀ ਆ। ਅਟਾਰੀ ਤੋਂ ਜਦੋਂ ਅਗਾੜੀ ਨੂੰ ਆਓ ਨਾ, ਤੇ ਜੇ ਕਦੇ ਦੁਸ਼ਮਣ ਇੱਧਰ ਨੂੰ ਜਦੋਂ ਵੀ ਚੜ੍ਹ ਕੇ ਆਉਂਦਾ, ਚਾਹੇ 65 ਚ ਆਇਆ, ਚਾਹੇ 71 ਚ ਆਇਆ, ਚਾਹੇ 99 ਚ ਆਇਆ, ਤੇ ਜਾਂ ਪਹਿਲਾਂ ਸ਼ੇਰੇ ਪੰਜਾਬ ਦੇ ਟਾਈਮ ਤੇ ਆਏ ਆ, ਤੇ ਭਾਈ ਜਦੋਂ ਇਸ ਧਰਤੀ ਤੇ ਪੈਰ ਰੱਖੀਦਾ ਤੇ ਧੜਕਣਾਂ ਤੇਜ਼ ਹੋ ਜਾਂਦੀਆਂ। ਕਿਉਂ? ਕਿਉਂਕਿ ਪਤਾ ਲੱਗ ਜਾਂਦਾ ਕਿ ਇਹ ਸੂਰਮਿਆਂ ਦੀ ਧਰਤੀ ਤੇ ਆ ਗਏ ਆ। ਇਹ ਉਹ ਸੂਰਮਿਆਂ ਦੀ ਧਰਤੀ ਆ ਜਿਨ੍ਹਾਂ ਦੇ ਡਰ ਨਾਲ ਉਹਨਾਂ ਨੂੰ ਸਲਵਾਰਾਂ ਪਵਾਤੀਆਂ ਸੀ। ਇਹ ਉਹ ਸੂਰਮਿਆਂ ਦੀ ਧਰਤੀ ਆ ਜਿੱਥੇ ਯੋਧੇ ਪ੍ਰਣ ਪੂਰਾ ਕਰਨ ਦੇ ਲਈ ਹੱਥ ਤੇ ਸੀਸ ਰੱਖ ਕੇ ਲੜਦੇ ਆ। ਸੋ ਇਹ ਪੰਜਾਬ ਦੀ ਧਰਤੀ ਸ਼ਹੀਦਾਂ ਦੀ ਧਰਤੀ ਆ। ਇਸ ਕਰਕੇ ਸਰਕਾਰ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿ ਆਕਾਸ਼ਦੀਪ ਵਰਗੇ ਜਿੰਨੇ ਵੀ ਨੌਜਵਾਨ ਅਗਨੀਵੀਰ ਸ਼ਹੀਦ ਹੋਏ ਨੇ, ਪੰਜਾਬ ਸਰਕਾਰ, ਸੈਂਟਰ ਸਰਕਾਰ ਬਣਦਾ ਮਾਨ ਸਨਮਾਨ ਦੇਵੇ। ਸ਼ਹੀਦ ਤੇ ਸ਼ਹੀਦ ਹੁੰਦਾ, ਚਾਹੇ ਉਹ ਕੋਈ ਵੀ ਹੋਵੇ, ਜਿਸ ਨੇ ਇਸ ਦੇਸ਼ ਲਈ ਸ਼ਹੀਦੀ ਦੇ ਦਿੱਤੀ, ਸਾਡੇ ਲਈ ਉਹ ਸ਼ਹੀਦ ਆ। ਵੋਟਰ ਜਿਹੜਾ ਹੁੰਦਾ ਉਹ ਲੀਡਰ ਤੋਂ ਵੱਡਾ ਹੁੰਦਾ।
ਬਿਲਕੁਲ।
ਵੋਟਰ ਚੁਣਦਾ ਲੀਡਰ ਨੂੰ, ਲੀਡਰ ਨਹੀਂ ਵੋਟਰ ਨੂੰ ਚੁਣਦਾ। ਸੋ ਕਿਤੇ ਨਾ ਕਿਤੇ ਇਨਸਾਨੀਅਤ ਨਾਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਅਸੀਂ ਵੀ ਇਨਸਾਨ ਆ। ਉਸ ਮਾਂ ਨੇ ਕੱਲ ਇੱਕ ਬਿਆਨ ਦਿੱਤਾ ਕਿ ਮੈਂ ਆਪਣੇ ਪੁੱਤ ਦੀਆਂ ਅਸਥੀਆਂ ਜਲ ਪ੍ਰਵਾਹ ਨਹੀਂ ਕਰਨੀਆਂ ਜਿੰਨਾ ਚਿਰ ਤੱਕ ਮੇਰੇ ਬੱਚੇ ਨੂੰ ਸ਼ਹੀਦ ਦਾ ਦਰਜਾ ਨਾ ਦਿੱਤਾ ਗਿਆ। ਮੈਂ ਜਾਊਂਗਾ ਹਰ ਜਗ੍ਹਾ ਹੀ, ਉਸ ਪਰਿਵਾਰ ਦੀ ਲੜਾਈ ਲੜੂੰਗਾ ਹਰ ਜਗ੍ਹਾ। ਕਿਉਂ? ਕਿਉਂਕਿ ਇਸ ਦੇਸ਼ ਦੇ ਜਿੰਨੇ ਸ਼ਹੀਦ ਨੇ ਉਹ ਸਾਡੇ ਪਰਿਵਾਰ ਨੇ, ਦੇਸ਼ ਸਾਡਾ ਪਰਿਵਾਰ ਆ ਔਰ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਅੱਜ ਮੈਂ ਇਹ ਗੱਲ ਨੂੰ ਅੰਮ੍ਰਿਤਸਰ ਦੇ ਐਮਪੀ ਗੁਰਜੀਤ ਸਿੰਘ ਔਜਲਾ ਦੇ ਧਿਆਨ 'ਚ ਵੀ ਲਿਆਂਦਾ ਔਰ ਉਹਨਾਂ ਨੂੰ ਦੱਸਿਆ ਕਿ ਪਾਰਲੀਮੈਂਟ ਦਾ ਜਦੋਂ ਸੈਸ਼ਨ ਸ਼ੁਰੂ ਹੋਊਗਾ, ਇਹ ਗੱਲ ਉੱਥੇ ਵੀ ਜਾਊਗੀ ਔਰ ਮੈਂ ਹਰ ਐਮਪੀ ਨੂੰ, ਐਮਐਲਏ ਨੂੰ ਮਿਲੂੰਗਾ ਜਾ ਕੇ। ਔਰ ਇੱਥੋਂ ਤੱਕ ਕਿ ਮੈਂ ਇੱਕ ਚਿੱਠੀ ਰਾਹੁਲ ਗਾਂਧੀ ਜੀ ਨੂੰ ਵੀ ਲਿਖੀ, ਉਹਨਾਂ ਨੇ ਵੀ ਆਵਾਜ਼ ਚੁੱਕੀ ਸੀ ਅਗਨੀਵੀਰਾਂ ਦੀ। ਔਰ ਕਿਤੇ ਨਾ ਕਿਤੇ ਜਿਹੜੇ ਜਿਹੜੇ ਲੋਕ ਦਰਦ ਰੱਖਦੇ ਆ, ਸੋ ਭਰਾਓ ਆਪਾਂ ਖਲੋਣਾ ਇਨਸਾਨੀਅਤ ਦੇ ਨਾਤੇ ਉਹਨਾਂ ਦੇ ਨਾਲ।
ਸੁਣ ਜੀ, ਇੱਕ ਸਵਾਲ ਹੋਰ ਹੈ। ਉਸ ਮਾਂ ਦਾ ਇੱਕ ਬਿਆਨ ਹੋਰ ਸੀ ਕਿ ਮੇਰਾ ਦੂਸਰਾ ਬੇਟਾ ਮੈਂ ਭੇਜਣਾ ਸੀ ਫੌਜ 'ਚ, ਮਗਰ ਹੁਣ ਨਹੀਂ ਭੇਜਾਂਗੇ। ਤੇ ਕੋਚ ਸਾਹਿਬ ਜਿਹੜੇ ਆਕਾਸ਼ਦੀਪ ਦੇ ਕੋਚ ਸਾਹਿਬ, ਉਹਨਾਂ ਨੇ ਕਿਹਾ 40 ਤੋਂ 45 ਮੁੰਡੇ ਮੈਂ ਤਿਆਰ ਕੀਤੇ ਜੋ ਫੌਜ 'ਚ ਭੇਜਣੇ ਸੀ, ਪਰ ਹੁਣ ਨਹੀਂ ਭੇਜਾਂਗਾ। ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਕੋਚ ਸਾਹਿਬ ਦੀ ਭਾਵਨਾ ਸੀ ਉਹ ਬੱਚੇ ਨੂੰ ਤਿਆਰ ਕਰਕੇ ਘੱਲਿਆ, ਹੁਣ 40 ਬੱਚੇ ਹੋਰ। ਜਿਹੜਾ ਕੋਚ ਹੁੰਦਾ ਪਿਓ ਦੇ ਸਨਮਾਨ ਹੁੰਦਾ ਵਾ। ਕੋਚ ਦਰਜਾ ਬਹੁਤ ਵੱਡਾ ਹੁੰਦਾ ਵਾ। ਇੱਕ ਟੀਚਰ ਜਦੋਂ ਤਿਆਰ ਕਰਦਾ ਨਾ ਬੱਚੇ ਨੂੰ, ਪਲੇਅਰ ਤਿਆਰ ਕਰਨੇ ਸੌਖੇ ਕਿਤੇ? ਪਲੇਅਰਾਂ ਨੂੰ ਤਿਆਰ ਕਰਨ ਲਈ ਬਹੁਤ ਸਮਾਂ ਲੱਗਦਾ ਵਾ। ਔਰ ਜਦੋਂ ਬੱਚੇ ਨੂੰ ਤਿਆਰ ਕਰਕੇ ਦੇਸ਼ ਨੂੰ ਸੌਂਪੀਦਾ ਵਾ ਨਾ, ਔਰ ਸਾਡੇ ਦੇਸ਼ ਦੇ ਵਿੱਚ ਰਾਜਨੀਤੀ ਬਹੁਤ ਹੈਵੀ ਹੋ ਗਈ। ਜਦੋਂ ਕਿਤੇ ਬਾਹਰਲੇ ਮੁਲਕਾਂ 'ਚ ਜਾਓਗੇ, ਉਹ ਜਦੋਂ ਆਰਮੀ ਆਉਂਦੀ ਆ ਨਾ ਤੇ ਆਮ ਪਬਲਿਕ ਉੱਠ ਕੇ ਸਲੂਟ ਕਰਦੀ ਆ। ਅੱਜ ਵੀ ਤੁਸੀਂ ਜੋ ਸੜਕਾਂ ਤੇ ਵੇਖੋਗੇ ਸਾਡੇ ਦੇਸ਼ ਦੀ, ਜਦੋਂ ਆਰਮੀ ਜਾਂਦੀ ਆ, ਅਸੀਂ ਉੱਠ ਕੇ ਸਲੂਟ ਕਰਦੇ ਆ, ਸਾਨੂੰ ਗਾੜੀਆਂ ਵੀ ਸਲੂਟ ਕਰਦੇ ਆ, ਕਿਉਂਕਿ ਸਾਡਾ ਸਨਮਾਨ ਆ ਉਹ। ਉਹਨਾਂ ਦੀ
ਕਈ ਲੋਕ ਕਦਰ ਕਰਨਾ ਭੁੱਲੇ ਹੋਏ ਸੀ, ਕਈ ਲੋਕ ਕਹਿ ਰਿਹਾ ਮੈਂ, ਮਗਰ ਜਦੋਂ ਜੰਗ ਲੱਗਦੀ ਹੈ ਤਾਂ ਸਾਰੇ ਹੱਥ ਜੋੜ ਕੇ ਫੌਜ ਵੱਲ ਹੀ ਹੋਏ ਪਏ ਸੀ ਕਿ ਪਲੀਜ਼ ਰੱਖਿਆ ਸਾਡੀ ਕਰ ਲਓ। ਉਦੋਂ ਕਦਰ ਜਿਹੜੀ ਹੈ ਪਈ, ਮਗਰ ਇਸ ਤੋਂ ਬਾਅਦ ਜਿਹੜੀ ਘਟਨਾ ਵਾਪਰ ਗਈ ਆਕਾਸ਼ਦੀਪ ਦੀ, ਜਦੋਂ ਸਰਕਾਰਾਂ ਨਹੀਂ ਉਹਨਾਂ ਦੇ ਘਰ ਦੇ ਵਿੱਚ ਪਹੁੰਚੀਆਂ ਤਾਂ ਦੁੱਖ ਤਾਂ ਹੁੰਦਾ।
ਬਿਲਕੁਲ ਦੁੱਖ ਹੁੰਦਾ, ਕਿਉਂ ਨਹੀਂ ਹੁੰਦਾ? ਸਰਕਾਰਾਂ ਔਰ ਪ੍ਰਸ਼ਾਸਨ ਦੇ ਅਧਿਕਾਰੀ, ਇਹ ਸਾਰਿਆਂ ਦਾ ਫਰਜ਼ ਬਣਦਾ। ਸ਼ਹੀਦ ਤੇ ਭਾਈ ਤੁਹਾਡਾ ਪਰਿਵਾਰ ਆ, ਸ਼ਹੀਦ ਇਸ ਦੇਸ਼ ਦਾ ਸਰਮਾਇਆ ਵਾ ਔਰ ਤੁਹਾਨੂੰ ਤੇ ਪਹਿਲੀਆਂ 'ਚ ਜਾਣਾ ਚਾਹੀਦਾ ਸੀ। ਕਿਤੇ ਨਾ ਕਿਤੇ ਸ਼ਹੀਦਾਂ ਦਾ ਜਿਹੜਾ ਬਣਦਾ ਮਾਨ ਸਨਮਾਨ ਆ, ਉਹ ਸਰਕਾਰ ਨੂੰ ਪਹਿਲ ਦੀ ਆਧਾਰ ਤੇ ਦੇਣਾ ਚਾਹੀਦਾ। ਸ਼ਹੀਦ ਸ਼ਬਦ ਬਹੁਤ ਛੋਟਾ ਵਾ, ਪਰ ਇਹ ਸ਼ਹਾਦਤ ਬਹੁਤ ਵੱਡੀ ਹੁੰਦੀ ਆ। ਸ਼ਹੀਦੀਆਂ ਐਵੇਂ ਨਹੀਂ ਮਿਲਦੀਆਂ, ਇਹ ਪੰਜਾਬ ਦੇ ਹਿੱਸੇ ਆਈਆਂ ਵਾ ਸ਼ਹੀਦੀਆਂ। ਔਰ ਕਿਤੇ ਨਾ ਕਿਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਸ਼ਹੀਦਾਂ ਦਾ ਬਣਦਾ ਮਾਨ ਸਨਮਾਨ ਅਸੀਂ ਕਰਿਆ ਕਰੀਏ। ਔਰ ਇਹ ਗੱਲ ਨੂੰ ਮੈਂ ਪਾਰਲੀਮੈਂਟ, ਵਿਧਾਨ ਸਭਾ ਤੱਕ ਲੈ ਕੇ ਜਾਊਂ ਔਰ ਮੇਰੀ ਕੋਸ਼ਿਸ਼ ਹੈ ਮੈਂ ਹਰ ਕਿਸੇ ਨੂੰ ਮਿਲੂੰਗਾ ਜਾ ਕੇ। ਔਰ ਪ੍ਰਸ਼ਾਸਨ ਦੇ ਮੈਂ ਸਾਰੇ ਜਿਹੜੇ ਫਰੀਦਕੋਟ ਦੇ ਅਧਿਕਾਰੀ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਹਾਡਾ ਵੀ ਫਰਜ਼ ਬਣਦਾ, ਤੁਹਾਡੇ ਇਲਾਕੇ ਦਾ, ਫਰੀਦਕੋਟ ਜ਼ਿਲ੍ਹੇ ਦਾ ਮਾਣ ਆ ਇਹ, ਬਾਬਾ ਫਰੀਦ ਦੀ ਧਰਤੀ ਤੇ ਉਹ ਸ਼ਹੀਦ ਨੇ ਜਿਹੜਾ ਵਾ ਜਨਮ ਵੀ ਲਿਆ ਤੇ ਸ਼ਹੀਦੀ ਪਾ ਕੇ ਉੱਥੇ ਆਇਆ। ਅੱਜ ਪੰਜਾਬ ਦੇ ਹਰ ਪਿੰਡ 'ਚ ਚੱਲ ਜਾਓ, ਤੁਹਾਨੂੰ ਇੱਕ ਗੇਟ ਮਿਲੂਗਾ, ਉਹ ਸ਼ਹੀਦਾਂ ਦੇ ਬਣੇ ਆ। ਔਰ ਕਿਤੇ ਨਾ ਕਿਤੇ ਜੇ ਅਸੀਂ 65 ਦੀ, 71 ਦੀ ਜਾਂ 99 ਦੀ ਜਿੰਨੀਆਂ ਵੀ ਜੰਗਾਂ ਜਿੱਤੇ ਆ, ਉਹ ਸਾਡੇ ਯੋਧਿਆਂ ਨੇ ਜਿੱਤੀਆਂ ਔਰ ਜਰਨੈਲਾਂ ਨੇ ਜਿੱਤੀਆਂ। ਜੇ ਅਸੀਂ ਰਾਤ ਨੂੰ ਸੌਂ ਜਾਂਦੇ ਹਾਂ ਨਾ, ਵੇਖਿਆ ਕਿੱਦਾਂ ਉਧਰੋਂ ਆਉਂਦੇ ਸੀ ਡਰੋਨ, ਕਿੱਦਾਂ ਮਿਸਾਈਲਾਂ ਆਉਂਦੀਆਂ ਸੀ, ਉਹ ਇਹਨਾਂ ਨੌਜਵਾਨਾਂ ਆਪਣੀ ਜਾਨ ਜੋਖਮ 'ਚ ਪਾ ਕੇ ਸਾਨੂੰ ਜਿਹੜਾ ਬਚਾਇਆ ਵਾ, ਹਿਫਾਜ਼ਤ ਕੀਤਾ ਵਾ। ਸੋ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਸ਼ਹੀਦਾਂ ਨੂੰ ਬਣਦਾ ਮਾਨ ਸਨਮਾਨ ਦਈਏ। ਦੁਨੀਆ ਸਨਮਾਨ ਦੇ ਰਹੀ ਆ, ਲੋਕ ਸਨਮਾਨ ਦੇ ਰਹੇ ਆ, ਵੀਡੀਓ ਪਾ ਪਾ ਕੇ ਦੁੱਖ ਕਰ ਰਹੇ ਆ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਵੀ ਇੱਧਰ ਧਿਆਨ ਦੇਣਾ ਚਾਹੀਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਔਰ ਮੈਂ ਇੱਕ ਬੇਨਤੀ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਔਰ ਆਪਣੀ ਸਿੱਖਾਂ ਦੀ ਸਿਰਮੌਰ ਸੰਸਥਾ ਦੇ ਪ੍ਰਧਾਨ ਐਸਜੀਪੀਸੀ ਦੇ ਹਰਜਿੰਦਰ ਸਿੰਘ ਧਾਮੀ ਜੀ ਨੂੰ ਕਰੂੰਗਾ। ਮੈਨੂੰ ਹੋਰ ਕਿਸੇ ਤੋਂ ਆਸ ਕੋਈ ਨਹੀਂ, ਮੈਨੂੰ ਆਪਣੇ ਮੀਰੀ ਪੀਰੀ ਦੇ ਤਖਤ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਜ਼ਰੂਰ ਮੈਨੂੰ ਪਤਾ ਕਿ ਉੱਥੋਂ ਤੇ ਜਿਹੜਾ ਵਾ ਇਹ ਸ਼ਹੀਦੀਆਂ ਦੇ ਜਿਹੜੇ ਦੌਰ ਤੇ ਉੱਥੋਂ ਹੀ ਸ਼ੁਰੂ ਹੋਏ ਨਾ। ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਕਿ ਪੰਜਾਬ ਦੇ ਨੌਜਵਾਨਾਂ ਨੂੰ ਜਿੱਥੇ ਸ਼ਹੀਦੀ ਦਰਜਾ ਸਰਕਾਰ ਕੋਈ ਕੁਤਾਹੀ ਕਰਦੀ ਆ, ਤੁਸੀਂ ਅਗਾੜੀ ਆਓ, ਕਿਉਂਕਿ ਸਿੱਖਾਂ ਦੀ ਸਿਰਮੌਰ ਸੰਸਥਾ ਐਸਜੀਪੀਸੀ, ਐਸਜੀਪੀਸੀ ਨੂੰ ਇਹ ਜਿਹੜਾ ਅਗਾੜੀ ਆਣ ਕੇ ਜ਼ਰੂਰ ਐਲਾਨ ਕਰਨਾ ਚਾਹੀਦਾ ਕਿ ਜਿਹੜੇ ਬੱਚਾ ਵਾ ਆਕਾਸ਼ਦੀਪ, ਇਹ ਵਾਕਿਆ ਹੀ ਸ਼ਹੀਦ ਆ ਔਰ ਸ਼ਹੀਦ ਨੂੰ ਸ਼ਹੀਦ ਹੀ ਕਵਾਂਗੇ। ਜੇ ਅਸੀਂ ਸ਼ਹੀਦ ਮੰਨ ਲਿਆ ਤੇ ਸਰਕਾਰ ਨੂੰ ਵੀ ਸ਼ਹੀਦ ਮੰਨਣਾ ਹੀ ਪੈਣਾ, ਜੋ ਮਰਜ਼ੀ ਹੋ ਜੇ।
ਇੱਕ ਲਾਸਟ ਸਵਾਲ ਹੈ ਕਿ ਲੋਕਾਂ ਨੂੰ ਕੀ ਅਪੀਲ ਕਰਦੇ? ਕਿਉਂਕਿ ਲੋਕ ਜਦੋਂ ਮੈਦਾਨ ਦੇ ਵਿੱਚ ਉਤਰਨਗੇ ਤਦ ਹੀ ਜਿਹੜੇ ਅਗਨੀਵੀਰ ਨੇ, ਜਿਨ੍ਹਾਂ ਨੂੰ ਸ਼ਹੀਦੀ ਪ੍ਰਾਪਤ ਦਰਜਾ ਨਹੀਂ ਦਿੱਤਾ ਗਿਆ, ਉਹਨਾਂ ਨੂੰ ਦਿੱਤਾ ਜਾਵੇ। ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ? ਕਿਉਂਕਿ ਲੋਕਾਂ ਦੀ ਤਾਕਤ ਬਹੁਤ ਵੱਡੀ ਤਾਕਤ ਹੁੰਦੀ ਹੈ।
ਦੇਖੋ, ਲੋਕਾਂ ਨੂੰ ਸਿਆਣੇ ਬਣਨਾ ਚਾਹੀਦਾ। ਜਿਹੜੇ ਲੋਕ ਫਜ਼ੂਲ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ, ਤਮਾਸ਼ਬੀਨੀਆਂ ਕਰਦੇ ਰਹਿੰਦੇ ਆ। ਸੋ ਭਰਾਓ, ਸ਼ਹੀਦ ਜਿਹੜੇ ਹੁੰਦੇ ਆ, ਸ਼ਹੀਦਾਂ ਦੇ ਰਿਸਪੈਕਟ ਕਰਿਆ ਕਰੋ। ਇਹ ਪਰਿਵਾਰ ਸਾਡੇ ਦੇਸ਼ ਦਾ ਸਰਮਾਇਆ ਹੁੰਦੇ ਸ਼ਹੀਦ ਸਿੰਘ, ਤੇ ਅਸੀਂ ਇਹਨਾਂ ਦੀ ਇੱਜ਼ਤ ਕਰਿਆ ਕਰੀਏ। ਸ਼ਹੀਦੀਆਂ ਦੇ ਕੇ ਸਾਨੂੰ ਬਚਾਉਂਦੇ ਆ ਤੇ ਅਸੀਂ ਕਿਤੇ ਨਾ ਕਿਤੇ ਉਹਨਾਂ ਪਰਿਵਾਰਾਂ ਦਾ ਬਣਦਾ ਆਦਰ ਸਤਿਕਾਰ ਕਰਿਆ ਕਰੀਏ। ਔਰ ਹਮੇਸ਼ਾ ਹੀ ਜਦੋਂ ਕਿਤੇ ਸਾਡੇ ਦੇਸ਼ ਦੀ ਆਰਮੀ ਜਾਵੇ ਤੇ ਉਹਦਾ ਸਨਮਾਨ ਕਰਿਆ ਕਰੋ, ਚਾਹੇ ਉਹ ਬੱਸ 'ਚ ਸੀਟ ਦੀ ਗੱਲ ਹੋਵੇ, ਚਾਹੇ ਉਹ ਟ੍ਰੇਨ 'ਚ ਹੋਵੇ, ਜਦੋਂ ਵੀ ਜਿੱਥੇ ਵੀ ਕਿਤੇ ਹੋਵੇ, ਆਪਣੇ ਬੱਚਿਆਂ ਨੂੰ ਵੀ ਦੱਸਿਆ ਕਰੋ ਕਿ ਇਹ ਸਾਡੇ ਦੇਸ਼ ਦਾ ਸਰਮਾਇਆ ਔਰ ਆਪਣੀ ਆਰਮੀ ਦੀ, ਆਪਣੇ ਦੇਸ਼ ਦੀ ਰਿਸਪੈਕਟ ਕਰੋ। ਠੀਕ ਹੈ, ਕੋਈ ਲੀਡਰ ਬੇਵਕੂਫੀਆਂ ਕਰ ਜਾਂਦੇ ਆ, ਸਮਾਂ ਆਊਗਾ ਸੁਧਰ ਜਾਣਗੇ। ਜੇ ਸ਼ੇਰੇ ਪੰਜਾਬ ਦੇ ਰਾਜ ਦੀ ਤੁਸੀਂ ਗੱਲ ਕਰਦੇ ਨਾ, ਇੱਕ ਚੰਗਾ ਰਾਜ, ਔਰ ਮੈਂ ਆਸ ਕਰਦਾ ਕਿ ਉਸ ਐਸੇ ਰਾਜ ਦੀ ਜਿਹਦੀ ਮੰਗ ਕਰਦੇ ਹੋ, ਜ਼ਰੂਰ ਪ੍ਰਮਾਤਮਾ ਕਿਤੇ ਅਰਦਾਸਾਂ ਸੁਣੂਗਾ, ਚੰਗਾ ਰਾਜ ਵੀ ਆਊਗਾ। ਚੰਗੀ ਲੀਡਰ ਔਰ ਚੰਗੀ ਸੋਚ ਇਸ ਦੇਸ਼ ਨੂੰ ਜ਼ਰੂਰ ਚਾਹੀਦੀ ਆ। ਸੋ ਕਿਤੇ ਨਾ ਕਿਤੇ ਭਰਾਓ, ਦੇਸ਼ ਪ੍ਰਤੀ ਵਫਾਦਾਰੀ ਤੇ ਚੰਗੀ ਸੋਚ ਜ਼ਰੂਰ ਰੱਖੋ।
ਬਿਲਕੁਲ ਜੀ, ਇਹ ਸਨ ਸੋਨੂ ਜੰਡਿਆਲਾ ਜੀ, ਜਿਨ੍ਹਾਂ ਵੱਲੋਂ ਆਵਾਜ਼ ਚੱਕੀ ਗਈ ਹੈ ਆਕਾਸ਼ਦੀਪ ਵਾਸਤੇ, ਕਿਉਂਕਿ ਫਰੀਦਕੋਟ ਦਾ ਉਹ ਨੌਜਵਾਨ ਜੋ ਕਿ ਫੌਜ ਦੇ ਵਿੱਚ ਦੇਸ਼ ਦੀ ਰੱਖਿਆ ਕਰਨ ਲਈ ਪਹੁੰਚਿਆ ਸੀ, ਮਗਰ ਜਿਹੜੀ ਸ਼ਹੀਦੀ ਪ੍ਰਾਪਤ ਹੋਈ ਹੈ, ਉਸ ਤੋਂ ਬਾਅਦ ਉਸ ਨੂੰ ਉਹ ਦਰਜਾ ਨਹੀਂ ਦਿੱਤਾ ਜਾ ਰਿਹਾ, ਜੋ ਉਹ ਬਣਦਾ ਮਾਨ ਸਨਮਾਨ ਨਹੀਂ ਦਿੱਤਾ ਜਾ ਰਿਹਾ। ਇੱਕ ਅਪੀਲ ਉਸ ਮਾਂ ਦੀ ਰੋਂਦੀਆਂ ਅੱਖਾਂ 'ਚੋਂ ਇਹ ਵੀ ਸਾਹਮਣੇ ਆਈ ਕਿ ਮੈਂ ਉਨੀ ਦੇਰ ਤੱਕ ਆਪਣੇ ਪੁੱਤ ਦੀ ਜਿਹੜੇ ਅਸਥੀਆਂ ਨੇ ਉਹ ਨਹੀਂ ਪ੍ਰਵਾਹ ਕਰਾਂ, ਕਿਉਂਕਿ ਜਿੰਨੀ ਦੇਰ ਤੱਕ ਮੇਰੇ ਪੁੱਤ ਨੂੰ ਸ਼ਹੀਦੀ ਦਾ ਦਰਜਾ ਨਹੀਂ ਮਿਲਦਾ ਜਾਂ ਓਨਾ ਮਾਨ ਸਨਮਾਨ ਨਹੀਂ ਮਿਲਦਾ। ਕਿੰਨਾ ਦੁੱਖ ਝਲਕਦਾ ਹੋਏਗਾ ਤੇ ਇਸ ਦੀ ਆਵਾਜ਼ ਜਿਹੜੀ ਹੈ ਅੰਮ੍ਰਿਤਸਰ ਦੇ ਸੋਨੂ ਜੰਡਿਆਲਾ, ਜੋ ਕਿ ਸਮਾਜ ਸੇਵੀ ਨੇ, ਇਸ ਤਰ੍ਹਾਂ ਦੀਆਂ ਆਵਾਜ਼ਾਂ ਚੱਕਦੇ ਰਹਿੰਦੇ ਨੇ, ਲੋਕਾਂ ਨਾਲ ਖੜਦੇ ਰਹਿੰਦੇ ਨੇ, ਉਹਨਾਂ ਵੱਲੋਂ ਚੱਕੀ ਗਈ ਹੈ। ਅਸੀਂ ਉਮੀਦ ਕਰਦੇ ਹਾਂ, ਅਸੀਂ ਆਸ ਕਰਦੇ ਹਾਂ ਜੋ ਉਸ ਪਰਿਵਾਰ ਨੂੰ ਜੋ ਸ਼ਹੀਦੀ ਦਾ ਦਰਜਾ ਹੈ, ਜੋ ਮਾਨ ਸਨਮਾਨ ਹੈ, ਉਹ ਜ਼ਰੂਰ ਮਿਲੇਗਾ ਆਉਣ ਵਾਲੇ ਸਮੇਂ ਦੇ ਵਿੱਚ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ ਦਾ, summer news, ਅੰਮ੍ਰਿਤਸਰ।